ਮੈਂ ਜੀ ਇੰਟਰਨੈਸ਼ਨਲ ਬੀ ਕੇ ਐਸ ਪੀ ਉੱਥੇ ਖੇਡਣ ਗਿਆ ਸੀ ਬਾਂਗਲਾਦੇਸ਼। ਉੱਥੇ ਬਹੁਤ ਵਧੀਆ ਸੀ ਸਾਰਾ ਕੁਛ। ਉੱਥੇ ਮੇਰਾ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ ਕੋਚ
ਕਿਹੜੀ ਖੇਡ 'ਚ ਬ੍ਰੌਂਜ਼ ਹਾਸਲ ਕੀਤਾ ਤੁਸੀਂ?
ਕਰਾਟੇ 'ਚ ਬ੍ਰੌਂਜ਼ ਮੈਡਲ ਹਾਸਲ ਕੀਤਾ ਹੈ।
ਕਿਹੜੀ ਕਿਸ ਕਿਸ ਨਾਲ ਸੀ ਮੁਕਾਬਲਾ ਤੁਹਾਡਾ?
ਹਾਂਜੀ।
ਮੁਕਾਬਲਾ ਕਿਸ ਦੇ ਨਾਲ ਸੀ?
ਭੂਟਾਨ, ਬਾਂਗਲਾਦੇਸ਼, ਨੇਪਾਲ ਅਤੇ ਇੰਡੀਆ ਹੋ ਗਈ ਅਤੇ ਛੇ ਕੰਟਰੀਆਂ ਸੀ। ਉਹਨਾਂ ਉਹਨਾਂ ਦੇ ਵਿਚਕਾਰ ਨੇਪਾਲ ਸੀ ਇੱਕ, ਉਹਨਾਂ ਦੇ ਵਿਚਕਾਰ ਮੁਕਾਬਲਾ ਹੋਇਆ ਸੀ ਅਤੇ ਕੋਚਾਂ ਦੀ ਕੋਚਾਂ ਦੀ ਕਿਰਪਾ ਕਾਰਨ ਹੀ ਇਸ ਮੈਂ ਜਿੱਤ ਪਾਇਆ।
ਠੀਕ।
ਸਤਿ ਸ਼੍ਰੀ ਅਕਾਲ ਜੀ, ਮੈਂ Prabhjeet Singh Sidhu, karate coach, Little Flower School, Muktsar. ਮੈਨੂੰ ਬਹੁਤ ਖੁਸ਼ੀ ਹੈ, ਮੇਰਾ ਬੱਚਾ ਇੰਟਰਨੈਸ਼ਨਲ ਲੈਵਲ 'ਤੇ ਬ੍ਰੌਂਜ਼ ਮੈਡਲ ਜਿੱਤ ਕੇ ਆਇਆ ਅਤੇ ਮੈਂ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ, ਪੇਰੈਂਟਸ ਦਾ ਬਹੁਤ ਧੰਨਵਾਦ ਕਰਦਾ, ਸਕੂਲ ਮੈਨੇਜਮੈਂਟ ਦਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਸਦਕਾ ਇਸ ਬੱਚੇ 'ਤੇ ਮਿਹਰ ਭਰਿਆ ਹੱਥ ਉਹਨਾਂ ਨੇ ਸਿਰ 'ਤੇ ਰੱਖਿਆ ਅਤੇ ਸਾਨੂੰ ਸਪੋਰਟ ਕੀਤੀ। ਇਸ ਕਰਕੇ ਅਸੀਂ ਇਹ ਮੁਕਾਮ ਹਾਸਲ ਕਰ ਸਕੇ ਹਾਂ।
ਕਿੰਨੇ ਸਮਾਂ ਹੋ ਗਿਆ ਗਏ ਨੂੰ ਤੇ ਕਿੰਨ- ਕਿਹੜੀ ਥਾਂ ਤੇ ਗਏ ਸੀ ਜੀ?
ਬੰਗਲਾਦੇਸ਼ ਗਏ ਸੀਗੇ ਜੀ, ਸਤਾਈ, ਅਠਾਈ, ਉਨੱਤੀ ਦਾ ਟੂਰਨਾਮੈਂਟ ਸੀਗਾ ਅਤੇ ਜਿੱਤ ਪ੍ਰਾਪਤ ਕਰਕੇ ਮੇਰਾ ਬੱਚਾ ਆਇਆ, ਮੈਨੂੰ ਬਹੁਤ ਖੁਸ਼ੀ ਹੈ।
ਤੇ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੂੰਗਾ ਇਲਾਕਾ ਨਿਵਾਸੀਆਂ ਨੂੰ ਵੀ ਕਰਾਟੇ ਗੇਮ ਬਹੁਤ ਵਧੀਆ ਗੇਮ ਹੈ, ਗੇਮਾਂ ਦੇ ਵਿੱਚ ਬੱਚਿਆਂ ਨੂੰ ਪਾਉਣਾ ਚਾਹੀਦਾ ਹੈ। ਬੱਚਿਆਂ ਨੂੰ ਜੇ
ਨਾ ਤੁਹਾਡਾ ਕੀ ਕਹਿਣਾ ਚਾਹੋਗੇ ਅੱਜ ਜਿਹੜਾ ਪ੍ਰੋਗਰਾਮ?
ਅ, ਮੇਰਾ ਨਾਮ ਰਜਿੰਦਰ ਸਿੰਘ ਹੈ ਜੀ ਔਰ ਮੈਂ ਰਿਪਰੈਜ਼ੈਂਟੇਟਿਵ ਪੰਜਾਬ, ਜੋ ਕਿ ਪੰਜਾਬ ਦੀ ਟੀਮ ਲੈ ਕੇ ਗਿਆ ਸੀ।
ਸਾਹਮਣੇ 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 ਕੈਮਰੇ ਵੱਲ।
ਔਰ ਇਹਦੇ ਵਿੱਚ ਸੈਕਰਡ ਹਾਰਟ ਜਿਹੜਾ ਲਿਟਲ ਫਲਾਵਰ ਸਕੂਲ ਦਾ ਬੱਚਾ ਹੈ ਅਸ਼ਵਿਨ ਬੱਤਰਾ ਜੀ, ਉਹ ਉਹਨੂੰ ਲੈ ਕੇ ਗਿਆ ਸੀ ਮੈਂ ਇੱਥੋਂ। ਉਹਨਾਂ ਦੇ ਕੋਚ ਪ੍ਰਭਜੀਤ ਸਿੰਘ ਸਿੱਧੂ, ਉਹ ਵੀ ਨਾਲ ਹੈ। ਅ, ਇਸ ਬੱਚੇ ਨੇ ਉੱਥੇ ਜਾ ਕੇ ਜੋ ਉਪਲਬਧੀ ਹਾਸਲ ਕੀਤੀ ਹੈ, ਛੇ ਕੰਟਰੀਆਂ ਦੇ ਵਿੱਚੋਂ ਜਿਹੜੀ ਇਹਦੀ ਫਾਈਟ ਹੋਈ ਸੀਗੀ, ਉਹਦੇ ਵਿੱਚੋਂ ਇਹ ਬ੍ਰਾਊਨਜ਼ ਮੈਡਲ ਲੈ ਕੇ ਪ੍ਰਾਪਤ ਕਰਕੇ ਇੱਥੇ ਆਇਆ ਔਰ ਇੱਥੇ ਪੇਰੈਂਟਸ ਨੇ, ਜਿਹੜੇ ਇਲਾਕਾ ਨਿਵਾਸੀਆਂ ਨੇ ਵਧੀਆ ਇਹਨਾਂ ਦਾ ਸਾਡਾ ਸਵਾਗਤ ਕੀਤਾ ਹੈ। ਤਹਿ ਤਹਿ ਦਿਲੋਂ thanks ਆ ਉਹਨਾਂ ਦਾ, ਬਹੁਤ ਵਧੀਆ ਲੱਗਿਆ ਸਾਨੂੰ ਵੀ।